ਬਾਈ ਰੱਬ ਨੇ ਤਾਂ ਬਾਈ ਦੀ ਇੱਕ ਬਾਂਹ ਖੋਹ ਲਈ, ਹੁਣ ਦੂਜੀ ਬਾਂਹ ਤੁਸੀਂ ਫੜਨੀ ਆ। ਬਾਈ ਬਹੁਤ ਸੋਹਣਾ ਗਾਉਂਦਾ ਹੈਗਾ, ਢੱਡਰੀਆਂ ਵਾਲੇ ਬਾਬਾ ਜੀ ਨਾਲ ਬਾਈ ਪਹਿਲਾਂ ਰਿਆਜ਼ ਕਰਦੇ ਰਿਹਾ ਹਨਾ ਬਾਈ। ਤੇ ਗਾਣਾ ਆਇਆ, ਜੇ ਚੰਗਾ ਲੱਗਿਆ ਫਿਰ ਸ਼ੇਅਰ ਕਰਕੇ ਬਾਈ ਦਾ ਪੇਜ ਜ਼ਰੂਰ ਫੋਲੋ ਕਰ ਲਿਓ। ਸੁਣਾਓ ਬਾਈ ਗਾਣਾ।
ਕਈ ਆਖਦੇ ਮਾੜਾ ਮੈਨੂੰ, ਕਈ ਆਖਦੇ ਚੰਗਾ, ਦੁਨੀਆ ਨੂੰ ਖੁਸ਼ ਰੱਖ ਨਹੀਂ ਸਕਦਾ ਮੈਂ ਮਿੱਟੀ ਦਾ ਬੰਦਾ। ਦੁਨੀਆ ਨੂੰ ਖੁਸ਼ ਕਰ ਨਹੀਂ ਸਕਿਆ ਮੈਂ ਸਿੰਪਲ ਜਿਹਾ ਬੰਦਾ, ਬਈ ਮੈਂ ਮਿੱਟੀ ਦਾ ਬੰਦਾ। ਕਈ ਸੱਜਣ ਤਾਂ ਫੁੱਫੜ ਵਾਂਗੂ ਬਿਨਾਂ ਵਜ੍ਹਾ ਹੀ ਰੁੱਸੇ ਰਹਿੰਦੇ, ਹੋ ਅੰਦਰੋਂ ਅੰਦਰੀ ਜ਼ਹਿਰ ਘੋਲਦੇ ਜਦੋਂ ਬੁਲਾਓ ਗੁੱਸੇ ਰਹਿੰਦੇ। ਓਏ ਹਰ ਵੇਲੇ ਹੀ ਨੱਕ ਤੇ ਗੁੱਸਾ ਹੋ, ਹਰ ਵੇਲੇ ਹੀ ਨੱਕ ਤੇ ਗੁੱਸਾ, ਬੋਲ ਚਾਲ ਅੱਤ ਮੰਦਾ। ਦੁਨੀਆ ਨੂੰ ਖੁਸ਼ ਰੱਖ ਨਹੀਂ ਸਕਦਾ ਮੈਂ ਮਿੱਟੀ ਦਾ ਬੰਦਾ। ਦੁਨੀਆ ਨੂੰ ਖੁਸ਼ ਕਰ ਨਹੀਂ ਸਕਿਆ ਮੈਂ ਸਿੰਪਲ ਜਿਹਾ ਬੰਦਾ, ਬਈ ਮੈਂ ਮਿੱਟੀ ਦਾ ਬੰਦਾ।
ਬਾਕੀ ਗਾਣਾ ਬਾਈ ਤੁਸੀਂ YouTube ਤੇ ਜਾ ਕੇ ਸੁਣ ਸਕਦੇ ਹੋ, ਬਹੁਤ ਸੋਹਣਾ ਗਾਣਾ, ਬਹੁਤ ਸੋਹਣੀ ਵੀਡੀਓ ਆ। ਹੁਣ ਬਾਈ ਦੇ ਪੇਜ ਦਾ ਸਕਰੀਨਸ਼ਾਟ ਪਾਇਆ ਇੰਸਟਾਗ੍ਰਾਮ ਦਾ, ਜਗਤਾਰ ਸਿੰਘ ਰਤਨਗੜੀਆ, ਇਹਨੂੰ ਬਾਈ ਬਣ ਕੇ ਫੋਲੋ ਵੀ ਜ਼ਰੂਰ ਕਰ ਲਿਓ। ਤੁਸੀਂ ਹੋਰ ਗੰਦਮੰਦ ਪਰੋਸਣ ਵਾਲਿਆਂ ਨੂੰ ਬਹੁਤ ਫੋਲੋ ਕਰਦੇ ਹੋ, ਮਿਲੀਅਨ ਚ ਉਹਨਾਂ ਦੇ ਵਿਊ ਹੁੰਦੇ ਨੇ, ਪਰ ਬਾਈ ਦੇ ਥੋੜੇ ਜਿਹੇ ਵਿਊ ਨੇ, ਹੁਣ ਅੱਗੇ ਤੁਸੀਂ ਵਧਾਉਣੇ ਆ। ਧੰਨਵਾਦ ਜੀ।